ਦੋਸਤੋ, ਅੱਜ ਆਪਾਂ ਵਿਸ਼ਵ ਦੇ ਇੱਕ ਨਵੇਂ ਮੁੱਦੇ ਬਾਰੇ ਗੱਲ ਕਰ ਰਹੇ ਹਾਂ। ਜਿਹੜਾ ਵਿਸ਼ਵ ਦਾ ਇਹ ਨਵਾਂ ਮੁੱਦਾ ਹੈ, ਇਹ ਹੈ ਅੱਜ ਕੱਲ੍ਹ ਤੀਸਰੀ ਵਿਸ਼ਵ ਯੁੱਧ ਵੱਲ ਜਿਹੜੇ ਸਾਡੇ ਮੁਲਕ ਹੈ ਵਧ ਰਹੇ ਹੈ। ਇਸ ਸਾਰੇ ਦਾ 1996 ਵਿੱਚ ਛਪੀ ਹੋਈ ਸੈਮੂਅਲ ਹੰਟਿੰਗਟਨ ਦੀ ਕਿਤਾਬ ਹੈ ਜਿਹੜੀ, ਜਿਹਦਾ ਦਾ ਕਲੈਸ਼ ਆਫ ਸਿਵਲਾਈਜੇਸ਼ਨ ਟਾਈਟਲ ਸੀ, ਉਸ ਦੇ ਵਿੱਚ ਬੜੇ ਵੱਡੇ ਪੱਧਰ ਤੇ ਜ਼ਿਕਰ ਕੀਤਾ ਗਿਆ ਸੀ। ਉੱਥੇ ਇਸ ਦਾ ਸੋਸ਼ੀਓਲੋਜੀਕਲ ਪੱਖ ਲਿਆ ਗਿਆ ਸੀ। ਕਹਿਣ ਤੋਂ ਮਤਲਬ ਕਿ ਸਮਾਜ ਵਿਗਿਆਨਕ ਪੱਖ ਤੋਂ ਜਾਂ ਧਾਰਮਿਕ ਪੱਖ ਤੋਂ ਇਹ ਮੰਨਿਆ ਜਾਂਦਾ ਸੀ। ਸਾਡਾ ਵਿਸ਼ਵ ਪ੍ਰਮੁੱਖ ਤੌਰ ਤੇ ਦੋ ਵੱਡੇ ਖੇਮਿਆਂ ਦੇ ਵਿੱਚ ਵੰਡਿਆ ਗਿਆ ਹੈ। ਪਹਿਲਾ ਖੇਮਾ ਸਾਡਾ ਉਹ ਹੈ ਜਿਹਨੂੰ ਅਮਰੀਕਾ ਲੀਡ ਕਰ ਰਿਹਾ ਹੈ। ਇਸ ਨੂੰ ਅਸੀਂ ਕ੍ਰਿਸਚੀਅਨ ਵਰਲਡ ਵੀ ਕਹਿ ਸਕਦੇ ਹਾਂ। ਸਾਡਾ ਸਾਰਾ ਯੂਰਪ ਤੇ ਹੋਰ ਇਹਦੇ ਨਾਲ ਜੁੜੇ ਹੋਏ ਕੁਝ ਮੁਲਕ, ਨਾਰਥ ਅਮਰੀਕਾ, ਇਹ ਪੂਰੇ ਦਾ ਪੂਰਾ ਜਦੋਂ ਅਸੀਂ ਗਲੋਬ ਤੇ ਦੇਖਦੇ ਹਾਂ, ਇਹ ਬਲਾਕ ਹੈ ਜਿਹੜਾ, ਇਸ ਨੂੰ ਅਸੀਂ ਮੰਨ ਸਕਦੇ ਹਾਂ ਕਿ ਇਹ ਕ੍ਰਿਸਚੀਅਨ ਬਲਾਕ ਹੈ। ਦੂਸਰੇ ਪਾਸੇ ਜਿਹੜਾ ਦੂਸਰਾ ਬਲਾਕ ਦਿਖਾਇਆ ਜਾਂਦਾ ਹੈ, ਜਿਹਨੂੰ ਇਸਲਾਮਿਕ ਬਲਾਕ ਕਿਹਾ ਜਾਂਦਾ ਹੈ, ਉਹ ਇਸ ਦਾ ਇੱਕ ਦੂਸਰਾ ਪੱਖ ਹੈ। ਤੇ ਜਿਹੜਾ ਮੇਜਰ ਕਲੈਸ਼ ਦੱਸਿਆ ਗਿਆ ਸੀ ਜਾਂ ਹੰਟਿੰਗਟਨ ਨੇ ਜਿਹਦੇ ਵੱਲ ਇਸ਼ਾਰਾ ਕੀਤਾ ਸੀ, ਉਹ ਇਹਨਾਂ ਦੋ ਬਲਾਕਾਂ ਦੇ ਵੱਲ ਹੀ ਕੀਤਾ ਸੀ। ਤੇ ਤੀਸਰੇ ਨੂੰ ਸਿਨਿਕ ਪਾਪੂਲੇਸ਼ਨ ਵੀ ਕਿਹਾ ਜਾਂਦਾ ਹੈ, ਜਿਹੜੀ ਚਾਈਨੀ ਪਾਪੂਲੇਸ਼ਨ ਹੈ, ਜਿਨ੍ਹਾਂ ਨੂੰ ਯੈਲੋ ਰੇਸ ਕਿਹਾ ਜਾਂਦਾ ਹੈ, ਉਹ ਇਸ ਦੇ ਅੰਤਰਗਤ ਆ ਜਾਂਦੇ ਹੈ। ਤੇ ਚੌਥੀ ਧਿਰ ਜਿਹੜੀ ਉਹਨਾਂ ਨੇ ਮੰਨੀ ਸੀ, ਉਹਦੇ ਵਿੱਚ ਇੰਡੀਅਨ ਬਲਾਕ ਆ ਜਾਂਦਾ ਹੈ। ਇੰਡੀਅਨ ਬਲਾਕ ਹੈ ਜਿਹੜਾ, ਉਹ ਕ੍ਰਿਸਚੀਅਨਿਟੀ ਦੇ ਵਿੱਚ ਵੀ ਨਹੀਂ ਆਉਂਦਾ ਸੀ, ਇਸਲਾਮ ਦੇ ਵਿੱਚ ਵੀ ਨਹੀਂ ਆਉਂਦਾ ਸੀ, ਕਿਉਂਕਿ ਇੱਥੇ ਮੈਜੋਰਿਟੀ ਹਿੰਦੂ ਤੇ ਉਸ ਤੋਂ ਬਾਅਦ ਜੈਨ, ਬੋਧੀ ਤੇ ਸਿੱਖ, ਇਸ ਕਿਸਮ ਦੇ ਪ੍ਰਮੁੱਖ ਧਰਮ ਹੈ ਜਿਹੜੇ ਉਹ ਪਾਏ ਜਾਂਦੇ ਸੀ। ਤੇ ਇੱਕ ਹੋਰ ਇਸ ਬਲਾਕ ਦੇ ਨਾਲ ਜਿਹਦਾ ਜ਼ਿਕਰ ਮਿਲਦਾ ਹੈ, ਉਸ ਨੂੰ ਰੂਸੀ ਆਰਥੋਡਾਕਸ ਵੀ ਕਿਹਾ ਜਾਂਦਾ ਹੈ, ਜਿਹੜੇ ਬਹੁਤੇ ਇਹਨਾਂ ਸਾਰੇ ਧਰਮਾਂ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਿੱਸਾ ਨਹੀਂ ਬਣਦੇ ਰਹੇ। ਹੁਣ ਜਿਹੜਾ ਸਾਡਾ ਕੰਸਰਨ ਹੈ ਕਿ ਜਦੋਂ ਵਿਸ਼ਵ ਦੋ ਖੇਮਿਆਂ ਦੇ ਵਿੱਚ ਵੰਡਿਆ ਗਿਆ, ਤਾਂ ਹਰ ਮੁਲਕ ਦੀ ਇੱਕ ਖੇਮਾ ਤੇ ਉਹਦੇ ਨਾਲ ਜੁੜੇ ਹੋਏ ਮੁਲਕ ਸਪੋਰਟ ਕਰਦੇ ਆ, ਤਾਂ ਉਸ ਦੇ ਵਿੱਚ ਭਾਰਤ ਦੀ ਸਥਿਤੀ ਕੀ ਹੋਊਗੀ? ਭਾਰਤ ਕਿਸ ਬਲਾਕ ਦੇ ਨਾਲ ਖੜੂਗਾ? ਕੀ ਭਾਰਤ ਜਿਸ ਤਰੀਕੇ ਨਾਲ G7 ਦੇ ਵਿੱਚ ਸ਼ਾਮਲ ਹੋ ਕੇ ਆਇਆ ਹੈ, ਜਿੱਥੇ ਵੱਡੇ ਪੱਧਰ ਤੇ ਇਹ ਕਿਹਾ ਗਿਆ ਹੈ ਕਿ ਉਹ ਸਾਰੇ ਦੇ ਸਾਰੇ ਜਿਹੜੇ ਮੁਲਕ ਹੈ ਕ੍ਰਿਸਚੀਅਨ ਹੈਜਮਨੀ ਵਾਲੇ ਮੁਲਕ, ਜਿਸ ਨੂੰ ਅਸੀਂ ਇਜ਼ਰਾਈਲ ਕਹਿੰਦੇ ਆ, ਉਹਦੀ ਸਪੋਰਟ ਕਰਨਗੇ, ਕੀ ਭਾਰਤ ਇਜ਼ਰਾਈਲ ਦੇ ਖੇਮੇ ਵਿੱਚ ਖੜੂਗਾ? ਦੂਸਰੇ ਪਾਸੇ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਪੁਰਾਣੇ ਸਮੇਂ ਵਿੱਚ ਜਿਹੜੀਆਂ ਵੀ ਭਾਰਤ ਦੀਆਂ ਲੜਾਈਆਂ ਹੋਈਆਂ, ਭਾਵੇਂ ਉਹਦੇ ਵਿੱਚ ਭਾਰਤ ਤੇ ਪਾਕਿਸਤਾਨ ਦੀਆਂ ਪਹਿਲੀਆਂ ਜੰਗਾਂ ਦੀ ਗੱਲ ਕਰੀਏ, ਉਹਦੇ ਵਿੱਚ ਕਿਤੇ ਨਾ ਕਿਤੇ ਰਸ਼ੀਆ ਨੇ ਭਾਰਤ ਦੀ ਵੱਡੇ ਪੱਧਰ ਤੇ ਮਦਦ ਕੀਤੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਭਾਵੇਂ ਹਥਿਆਰਾਂ ਦੀ 60 ਤੋਂ 70% ਦੀ ਹਿੰਦੁਸਤਾਨ ਦੀ ਗੱਲ ਕੀਤੀ ਜਾਵੇ, ਉਹ ਕਿਤੇ ਨਾ ਕਿਤੇ ਰਸ਼ੀਆ ਤੇ ਨਿਰਭਰ ਹੈ।
ਯੂਰੇਨੀਅਮ ਤੇ ਭਾਰਤ ਰਸ਼ੀਆ ਤੇ ਨਿਰਭਰ ਹੈ। ਬਹੁਤ ਸਾਰੇ ਜਿਹੜੇ ਇੰਜਣ ਹੈ ਸਪੇਸ ਟੈਕਨੋਲੋਜੀ ਵਾਲੇ, ਉਸ ਤੇ ਵੀ ਭਾਰਤ ਰਸ਼ੀਆ ਤੇ ਨਿਰਭਰ ਹੈ। ਇਸੇ ਤਰੀਕੇ ਨਾਲ ਜਿਹੜੀਆਂ ਸਾਡੇ ਕੋਲੇ ਤੇਲ ਦੀਆਂ ਸਬਸਿਡਾਈਜ਼ਡ ਸਸਤੀ ਦਰ ਤੇ ਜਿਹੜਾ ਤੇਲ ਸਾਨੂੰ ਮਿਲਦਾ, ਉਹ ਵੀ ਕਿਤੇ ਨਾ ਕਿਤੇ ਰਸ਼ੀਆ ਤੋਂ ਮਿਲਦਾ ਹੈ। ਇਸ ਲਈ ਕੀ ਭਾਰਤ ਰਸ਼ੀਆ ਵਾਲੇ ਖੇਮੇ ਨਾਲ ਰਹੇਗਾ? ਇਸ ਕਰਕੇ ਜਦੋਂ ਇਸ ਕਿਸਮ ਦੀ ਸਥਿਤੀ ਆਉਂਦੀ ਹੈ, ਅਸੀਂ ਭਾਰਤ ਨੂੰ ਜੇ ਵਿਸ਼ਵ ਪੱਧਰ ਤੇ ਦੋ ਵੱਡੇ ਬਲਾਕ ਬਣ ਗਏ ਤਾਂ ਕਿਸ ਖੇਮੇ ਵਿੱਚ ਰੱਖ ਕੇ ਦੇਖਦੇ ਹਾਂ? ਕੀ ਅਸੀਂ ਅਮਰੀਕਨ ਖੇਮੇ ਵਿੱਚ ਰੱਖ ਕੇ ਦੇਖਦੇ ਹਾਂ? ਕੀ ਅੱਜ ਦੀ ਸਥਿਤੀ ਦੇ ਵਿੱਚ ਅਸੀਂ ਰਸ਼ੀਅਨ ਖੇਮੇ ਵਿੱਚ ਰੱਖ ਕੇ ਦੇਖਦੇ ਹਾਂ? ਤਾਂ ਮੰਨਿਆ ਇਹ ਜਾਂਦਾ ਹੈ ਜਾਂ ਇਹ ਮਹਿਸੂਸ ਹੋ ਰਿਹਾ ਹੈ ਕਿ ਇਹਨਾਂ ਦੋਵਾਂ ਦੇ ਵਿਚਕਾਰ ਖੜਾ ਹੋਇਆ ਭਾਰਤ ਕਿਤੇ ਪ੍ਰਤੀਤ ਹੁੰਦਾ ਹੈ। ਤੇ ਉਸ ਦੇ ਲਈ ਇਹ ਵੀ ਮੰਨਿਆ ਜਾਂਦਾ ਹੈ ਕਿ ਜੇ G7 ਦੇ ਵਿੱਚ ਭਾਰਤ ਜਾ ਕੇ ਉੱਥੇ ਈਸਾਈ ਜਿਹੜੇ ਕੰਟਰੀ ਹੈ ਉਹਨਾਂ ਦੇ ਨਾਲ ਆਪਣੀ ਹਮਾਇਤ ਦੇ ਕੇ ਗਿਆ ਹੈ, ਤਾਂ ਨਾਲ ਇਹ ਵੀ ਦੇਖਣ ਦੇ ਵਿੱਚ ਆਉਂਦਾ ਹੈ ਕਿ ਜਿਹੜੇ G20 ਦੇ ਮੁਲਕ ਹੈ, ਬ੍ਰਿਕਸ ਦੇ ਮੁਲਕ ਹੈ, ਉਹ ਹੈ ਜਿਹੜੇ ਉਹ ਪਹਿਲੇ ਜਿਹੜਾ ਉਹਨਾਂ ਦਾ ਸੰਮੇਲਨ ਹੈ ਜਾਂ ਕ੍ਰਿਸਚੀਅਨ ਵਰਲਡ ਹੈ, ਉਹਦੇ ਨਾਲੋਂ ਵੱਖਰੇ ਰਸ਼ੀਅਨ ਵਰਲਡ, ਜਿਹਦੇ ਵਿੱਚ ਅਸੀਂ ਚਾਈਨਾ ਵੀ ਲੈ ਸਕਦੇ ਹਾਂ, ਬ੍ਰਾਜ਼ੀਲ ਵੀ ਲੈ ਸਕਦੇ ਹਾਂ, ਉਹਨਾਂ ਦੇ ਨਾਲ ਖੜਾ ਹੋਇਆ ਦਿਸਦਾ ਹੈ। ਇਸ ਕਰਕੇ ਇਹੋ ਜਿਹੀ ਸਥਿਤੀ ਦੇ ਵਿੱਚ ਅਸੀਂ ਇਹ ਮੰਨਦੇ ਹਾਂ ਕਿ ਤੇ ਇਹ ਤਾਂ ਨਹੀਂ ਕਿ ਭਾਰਤ ਅਲੱਗ ਥਲੱਗ ਆਪਣੇ ਆਪ ਨੂੰ ਮਹਿਸੂਸ ਕਰੇਗਾ। ਕੁਝ ਇਸ ਦੇ ਇਸ਼ਾਰੇ ਸਾਨੂੰ ਉਦੋਂ ਵੀ ਮਿਲੇ ਹੈ ਜਦੋਂ ਭਾਰਤ ਅਤੇ ਪਾਕਿਸਤਾਨ ਦਾ ਰੀਸੈਂਟ ਜਿਹੜਾ ਯੁੱਧ ਹੋਇਆ, ਉਸ ਦੇ ਵਿੱਚ ਬਹੁਤ ਸਾਰੇ ਇਸਲਾਮਿਕ ਮੁਲਕ ਕਿਧਰੇ ਨਾ ਕਿਧਰੇ ਪਾਕਿਸਤਾਨ ਨਾਲ ਖੜੇ ਦਿਖਾਈ ਦਿੱਤੇ, ਪਰ ਭਾਰਤ ਦੀ ਸ਼ੁਰੂ ਤੋਂ ਪਾਲਿਸੀ ਨਾਨ ਅਲਾਈਨਡ ਰਹੀ ਹੈ। ਇਹ ਸਿੱਧੇ ਤੌਰ ਤੇ ਕਿਸੇ ਵੀ ਖੇਮੇ ਦਾ ਹਿੱਸਾ ਨਹੀਂ ਬਣਿਆ। ਦੋਵੇਂ ਖੇਮਿਆਂ ਦੀਆਂ ਆਪਣੀਆਂ ਆਪਣੀਆਂ ਸ਼ਰਤਾਂ, ਦੋਵੇਂ ਖੇਮਿਆਂ ਤੇ ਭਾਰਤ ਦੀ ਆਪਣੀ ਆਪਣੀ ਡਿਪੈਂਡੈਂਸ। ਜੇ ਇੱਕ ਪਾਸੇ ਯੂਰੇਨੀਅਮ ਲਈ, ਹਥਿਆਰਾਂ ਲਈ ਜਾਂ ਇੰਜਣ ਦੇ ਲਈ, ਸਪੇਸ ਟੈਕਨੋਲੋਜੀ ਦੇ ਲਈ ਭਾਰਤ ਦੀ ਕਿਤੇ ਨਾ ਕਿਤੇ ਰਸ਼ੀਆ ਤੇ ਨਿਰਭਰਤਾ ਹੈ, ਤਾਂ ਦੂਜੇ ਪਾਸੇ ਵਪਾਰ ਲਈ, ਸੌਫਟਵੇਅਰ ਲਈ, ਟੈਕਨੋਲੋਜੀ ਲਈ ਭਾਰਤ ਦੀ ਕਿਤੇ ਨਾ ਕਿਤੇ ਜਿਹੜਾ ਅਮਰੀਕਾ ਬੇਸਡ ਖੇਮਾ ਹੈ ਉਸ ਤੇ ਵੀ ਨਿਰਭਰਤਾ ਹੈ। ਹੁਣ ਇਹ ਭਵਿੱਖ ਹੀ ਦੱਸੂਗਾ ਕਿ ਕੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਇਹਨਾਂ ਦੋਨੇ ਖੇਮਿਆਂ ਦੇ ਨਾਲ ਸੁਤੰਤਰ ਤੌਰ ਤੇ ਆਪਣੀ ਇੱਛਾ ਅਨੁਸਾਰ ਜੁੜਿਆ ਰਹਿ ਸਕਦਾ ਹੈ, ਜਾਂ ਕੀ ਉਸ ਨੂੰ ਇਸ ਲਈ ਪ੍ਰੈਸ਼ਰਾਈਜ਼ ਕੀਤਾ ਜਾਊਗਾ ਕਿ ਸਿੱਧੇ ਤੌਰ ਤੇ ਉਹ ਇੱਕ ਦਾ ਸਾਥ ਦੇਵੇ। ਜਿਸ ਪ੍ਰਕਾਰ ਅੱਜ ਵੀ ਇਸ਼ਾਰੇ ਹੋ ਰਹੇ ਹੈ ਕਿ ਕੀ ਭਾਰਤ ਈਰਾਨ ਹੈ ਉਹ ਉਸ ਖੇਮੇ ਦੇ ਨਾਲ ਹੱਥ ਮਿਲਾਊਗਾ ਜਾਂ ਜਿਹੜੀ ਸਾਡੇ ਨਾਲ ਦੂਸਰੇ ਪਾਸੇ ਇਜ਼ਰਾਈਲ ਵਾਲਾ ਮੁਲਕ ਹੈ ਉਹਦੇ ਨਾਲ ਹੱਥ ਮਿਲਾਊਗਾ, ਇਹ ਭਵਿੱਖ ਹੀ ਦੱਸੂਗਾ, ਭਵਿੱਖ ਹੀ ਫੈਸਲਾ ਕਰੂਗਾ। ਪਰ ਫਿਲਹਾਲ ਕੀ ਕੋਈ ਮੁਲਕ ਨਾਨ ਅਲਾਈਨਡ ਰਹਿ ਸਕਦਾ ਹੈ? ਕੀ ਭਾਰਤ ਆਪਣੇ ਆਪ ਨੂੰ ਵਿਸ਼ਵ ਦੇ ਦੋਨੇ ਵੱਡੇ ਬਲਾਕ ਤੋਂ ਪਾਸੇ ਕਰਕੇ ਤਰੱਕੀ ਬਾਰੇ, ਵਪਾਰ ਬਾਰੇ ਜਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਦਾ ਹੈ? ਇਹ ਸਾਡੀਆਂ ਭਵਿੱਖ ਦੀਆਂ ਨੀਤੀਆਂ ਤੇ ਨਿਰਭਰ ਕਰੂਗਾ। ਧੰਨਵਾਦ।